ਮਾਨ ਸਰਕਾਰ ਤੋਂ ਪੰਜਾਬ ਦੇ ਮੁਲਾਜ਼ਮ ਮੰਗ ਕਰਦੇ ਆ ਕਿ ਜਿਸ ਤਰ੍ਹਾਂ ਡੀਏ ਕੇਂਦਰ ਸਰਕਾਰ ਦਾ 55% ਹੋ ਚੁੱਕਿਆ, ਪਰ ਪੰਜਾਬ ਦੇ ਨਾਲ ਡੀਏ ਹੈ ਉਹ 42% ਆ, 13% ਦਾ ਬਹੁਤ ਵੱਡਾ ਫਰਕ ਆ। ਹਰ ਮਹੀਨੇ ਮੁਲਾਜ਼ਮਾਂ ਨੂੰ ਜੋ ਤਨਖਾਹਾਂ ਘੱਟ ਮਿਲਦੀਆਂ ਹਨ, ਪੰਜਾਬ ਦੇ ਮੁਲਾਜ਼ਮਾਂ ਦੇ ਡੀਏ ਦੇ ਵਿੱਚ 13% ਵਾਧਾ ਕੀਤਾ ਜਾਵੇ। ਜੋ ਪੇ ਕਮਿਸ਼ਨ ਦਾ ਏਰੀਅਰ 5.5 ਸਾਲ ਦਾ, ਉਹ ਇੱਕ ਜਾਂ ਦੋ ਕਿਸ਼ਤਾਂ ਦਿੱਤਾ ਜਾਵੇ। ਜੋ ਪੰਜਾਬ ਸਰਕਾਰ ਨੇ ਵੱਖ-ਵੱਖ ਉਮਰ ਦੇ ਮੁਤਾਬਕ 12 ਕਿਸ਼ਤਾਂ ਵਿੱਚ, ਕਿਸੇ ਨੂੰ 42 ਕਿਸ਼ਤਾਂ ਵਿੱਚ, ਕਿਸੇ ਨੂੰ ਤਿੰਨ ਕਿਸ਼ਤਾਂ ਦੇਣ ਦਾ ਵਾਅਦਾ ਕਿਹਾ ਹੈ ਕਿ ਅਸੀਂ ਦੇਵਾਂਗੇ, ਪਰ ਇਹ ਸਿਰਫ ਲਾਰਾ ਹੀ ਹੈ। ਕੁਝ ਸਾਥੀਆਂ ਨੂੰ ਰਿਟਾਇਰਮੈਂਟ ਹੋਇਆ, ਉਹਨਾਂ ਨੂੰ ਇੱਕ ਕਿਸ਼ਤ ਮਿਲ ਚੁੱਕੀ ਆ, ਪਰ ਪਾਵਰਕੌਮ ਦੇ ਜੋ ਰਿਟਾਇਰਮੈਂਟ ਸਾਥੀ ਆ, ਉਹਨਾਂ ਨੂੰ ਪੇ ਕਮਿਸ਼ਨ ਦਾ ਏਰੀਅਰ ਨਹੀਂ ਦਿੱਤਾ ਗਿਆ। ਬਾਕੀ ਮੁਲਾਜ਼ਮਾਂ ਵਿੱਚ ਜੋ ਵੰਡ ਆਈਆਂ ਹਨ, ਅਸੀਂ ਮੰਗ ਕਰਦੇ ਹਾਂ ਕਿ ਪੇ ਕਮਿਸ਼ਨ ਦਾ ਏਰੀਅਰ ਜੋ ਲਗਭਗ 14,000 ਕਰੋੜ ਰੁਪਏ ਬਣਦਾ ਹੈ, ਉਹ ਦੋ ਜਾਂ ਤਿੰਨ ਕਿਸ਼ਤਾਂ ਦਿੱਤਾ ਜਾਵੇ। ਬਾਕੀ ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ 2.9 ਦਿੱਤਾ ਜਾਵੇ ਤੇ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਤੇ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਕਨਵੀਨਰ ਜਸਵੀਰ ਸਿੰਘ ਨੇ ਕਿਹਾ ਕਿ ਜੇਕਰ ਮਾਨ ਸਰਕਾਰ ਨੇ 2022 ਦੇ ਵਿੱਚ ਕੀਤਾ ਨੋਟੀਫਿਕੇਸ਼ਨ ਲਾਗੂ ਨਾ ਕੀਤਾ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਕਿਸੇ ਸ਼ਹਿਰ ਵਿੱਚ ਵੀ ਆਉਣਗੇ, ਅਸੀਂ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜੋ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਆ, ਉਹ ਪੂਰੇ ਕੀਤੇ ਜਾਣ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਜੋ ਪਰਮਿਸ਼ਨ ਵਾਲੇ ਮੁਲਾਜ਼ਮਾਂ 15 15 ਦਾ ਨੋਟਿਸ ਰੱਦ ਕਰਕੇ ਤਨਖਾਹਾਂ ਫਿਕਸ ਕੀਤੀਆਂ ਜਾਣ, ਪਰਮਿਸ਼ਨ ਪੀਰੀਅਡ ਦਾ ਏਰੀਅਰ ਦਿੱਤਾ ਜਾਵੇ ਤੇ ਰੋਪੜ ਥਰਮਲ ਪਲਾਂਟ ਦੇ ਵਿੱਚ, ਗੁਰੂ ਹਰਗੋਬਿੰਦ ਥਰਮਲ ਪਲਾਂਟ ਲਹਿਰਾ ਮਹਾਂਪੁਰਸ਼ ਦੇ ਵਿੱਚ ਖਾਲੀ ਪਈਆਂ ਅਸਾਮੀਆਂ ਜਲਦੀ ਭਰੀਆਂ ਜਾਣ, ਕਿਉਂਕਿ ਬਹੁਤ ਬਹੁਤ ਹੀ ਪੋਸਟਾਂ ਖਾਲੀ ਪਈਆਂ ਹਨ। ਇੱਕ ਇੱਕ ਕਰਮਚਾਰੀ ਤਿੰਨ ਤਿੰਨ ਲੋਕੇਸ਼ਨਾਂ ਕੰਮ ਕਰਦੇ ਹਨ, ਛੁੱਟੀ ਮਿਲਣੀ ਮੁਸ਼ਕਲ ਹੋ ਚੁੱਕੀ ਆ। ਅਸੀਂ ਦੁਬਾਰਾ ਪੀਐਸਪੀਸੀਐਲ ਮੈਨੇਜਮੈਂਟ ਤੋਂ ਪੀਐਸਟੀਸੀ ਮੈਨੇਜਮੈਂਟ ਮੰਗ ਕਰਦੇ ਹਾਂ ਕਿ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ। ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਮੰਗ ਕਰਦੇ ਹਾਂ ਕਿ ਜੋ 37 ਤਰ੍ਹਾਂ ਦੇ ਭੱਤਿਆਂ ਦਾ ਕੱਟ ਲਾਇਆ ਗਿਆ ਹੈ, ਹਾਲਾਂਕਿ ਮੀਟਿੰਗ ਵਿੱਚ ਮੰਨੇ ਸੀ ਵੀ ਅਸੀਂ 30 ਅਪ੍ਰੈਲ ਤੱਕ ਫੈਸਲਾ ਕਰਾਂਗੇ, ਪਰ ਪੰਜਾਬ ਸਰਕਾਰ ਨੇ ਅਜੇ ਤੱਕ ਫੈਸਲਾ ਨਹੀਂ ਕੀਤਾ ਗਿਆ, ਜਿਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਾਵਰ ਮੈਨੇਜਮੈਂਟ ਦੀਆਂ ਅਰਥੀਆਂ ਫੂਕੀਆਂ ਗਈਆਂ ਸਨ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਕਿ ਲੋਕਾਂ ਨਾਲ ਕੀਤੇ ਹੋਏ ਵਾਅਦੇ ਪੂਰੇ ਕੀਤੇ ਜਾਣ, ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ, 5.5 ਸਾਲਾ ਏਰੀਅਰ ਜੋ ਛੇਵੇਂ ਪੇ ਕਮਿਸ਼ਨ ਦਾ ਹੈ ਉਹ ਦਿੱਤਾ ਜਾਵੇ, 17/7/2020 ਵਾਲੇ ਮੁਲਾਜ਼ਮ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ, ਸੁਪਰੀਮ ਕੋਰਟ ਦਾ ਜੋ ਫੈਸਲਾ ਹੈ ਉਹ ਮੰਨਿਆ ਜਾਵੇ, ਜੋ ਰਿਟਾਇਰਮੈਂਟ ਸਾਥੀਆਂ ਨੂੰ ਫੈਕਟਰ 2.9 ਦਿੱਤਾ ਜਾਵੇ। ਉਹਨੇ ਮੁੱਖ ਮੰਗ ਸੀ ਇਹ, ਪਰ ਪੰਜਾਬ ਸਰਕਾਰ ਮੰਨ ਤਾਂ ਚੁੱਕੀ ਆ, ਪਰ ਫੈਕਟਰ 2.9 ਨਹੀਂ ਦੇ ਰਹੀ, ਜਿਸ ਕਰਕੇ ਲਗਾਤਾਰ ਮੁਲਾਜ਼ਮਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਗੁਰੂ ਹਰਗੋਬਿੰਦ ਥਰਮਲ ਲਹਿਰਾ ਮਹਾਲ ਦੇ ਵਿੱਚ ਬਿਜਲੀ ਮੰਤਰੀ ਹਰਬੰਸ ਸਿੰਘ ਈਟੀਓ ਆਏ। ਉਹਨਾਂ ਨੂੰ ਜੋ ਗ੍ਰਿਡ ਸਬ ਸਟੇਸ਼ਨ ਦਾ ਪ੍ਰਧਾਨ ਰਣਜੀਤ ਸਿੰਘ ਨੇ ਹੋਰ ਆਗੂਆਂ ਦੇ ਨਾਲ ਮੰਗ ਦਿੱਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਖਾਲੀ ਪਈਆਂ ਅਸਾਮੀਆਂ ਭਰੀਆਂ ਜਾਣ, ਜੋ ਮੀਟਿੰਗ ਵਿੱਚ ਕੀਤੇ ਹੋਏ ਵਾਅਦੇ ਆ, ਮੰਨੀਆਂ ਮੰਗਾਂ ਲਾਗੂ ਕੀਤੀਆਂ ਜਾਣ। ਬਿਜਲੀ ਮੰਤਰੀ ਹਰਬੰਸ ਸਿੰਘ ਈਟੀਓ ਨੇ ਭਰੋਸਾ ਦਿਵਾਇਆ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੀਟਿੰਗ ਵਿੱਚ ਕੀਤੇ ਵਾਅਦੇ ਸੀ, ਮੰਨੀਆਂ ਮੰਗਾਂ ਸੀ, ਲਾਗੂ ਕਰਾਂਗੇ। ਇਹ ਉਹ ਕਹਿ ਗਏ ਹਨ, ਵਿਸ਼ਵਾਸ ਦਿਵਾ ਗਏ ਹਨ। ਧੰਨਵਾਦ ਜੀ।